ਸਾਥੀਓ, ਨਕੋਦਰ ਹਲਕੇ ਤੋਂ ਤੁਹਾਡੇ ਨਾਲ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਨਕੋਦਰ ਦੇ ਵਾਰਡ ਨੰਬਰ 8 ਦੇ ਵਿੱਚ ਬਸਪਾ ਦੇ ਹੱਕ ਵਿੱਚ ਜਿਹੜਾ ਬੂਥ ਲੱਗਾ ਹੋਇਆ। ਆਓ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਾਥੀ ਬੈਠੇ ਹੋਏ। ਸਰ, ਜੈ ਭੀਮ ਜੀ। ਸਰ, ਆਪਣਾ ਨਾਮ, ਅਹੁਦਾ ਬੋਲ ਕੇ ਗੱਲਬਾਤ ਕਰੋ ਜੀ ਅੱਜ ਦੀ।
ਮੈਂ ਰਵੀ ਕੁਮਾਰ ਮਹਿਰਾ, ਵਿਧਾਨ ਸਭਾ ਹਲਕਾ ਨਕੋਦਰ ਦਾ ਜਨਰਲ ਸੈਕਟਰੀ। ਤੇ ਅੱਜ ਜਿਹੜੀ ਪੋਲਿੰਗ ਹੋ ਰਹੀ ਆ, ਬਹੁਤ ਅਮਨ ਸ਼ਾਂਤੀ ਦੇ ਨਾਲ ਹੋ ਰਹੀ ਆ। ਵਾਰਡ ਨੰਬਰ 8 ਦੇ ਵਿੱਚ ਸਵੇਰ ਦੀਆਂ ਲਾਈਨਾਂ ਲੱਗੀਆਂ ਹੋਈਆਂ ਆ ਔਰ ਅਜੇ ਤੱਕ ਵੀ ਲਾਈਨ ਜਿਹੜੀ ਆ ਉਹ ਟੁੱਟ ਨਹੀਂ ਰਹੀ ਤੇ ਸਾਨੂੰ ਉਮੀਦ ਆ ਵੀ ਬਹੁਤ ਸਾਰੀ ਵੋਟ ਜਿਹੜੀ ਆ ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਦੇ ਵਿੱਚ ਜਾਊਗੀ।
ਸਰ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਨਕੋਦਰ ਵਿੱਚ ਬਸਪਾ ਨੂੰ?
ਐਤਕੀ ਬਹੁਤ ਵਧੀਆ ਹੁੰਗਾਰਾ ਮਿਲਿਆ। ਲੋਕੀ ਤਬਦੀਲੀ ਚਾਹੁੰਦੇ ਆ ਔਰ ਆਜ਼ਾਦ ਆਜ਼ਾਦ ਹੋ ਕੇ ਖੁੱਲ੍ਹ ਕੇ ਵੋਟ ਜਿਹੜੀ ਆ ਬਲਵਿੰਦਰ ਕੁਮਾਰ ਐਡਵੋਕੇਟ ਦੇ ਹੱਕ ਵਿੱਚ ਹਾਥੀ ਦੇ ਨਿਸ਼ਾਨ 'ਤੇ ਪਾ ਰਹੇ ਆ।
ਸਰ, ਪੰਜ ਕੋਣਾ ਮੁਕਾਬਲਾ ਹੈ, ਕਿਹੜੀ ਪਾਰਟੀ ਨਾਲ ਬਸਪਾ ਜਿਹੜੀ ਮੁਕਾਬਲਾ ਇਸ ਸਮੇਂ ਮੰਨ ਰਹੀ ਹੈ?
ਇਸ ਵੇਲੇ ਸਾਡੇ ਬਲਵਿੰਦਰ ਕੁਮਾਰ ਜੀ ਜਿਹੜੇ ਟਿਕਾਊ ਹੈਗੇ ਆ, ਉਹਨਾਂ ਦੀ ਸਾਖ ਤੇ ਛਵੀ ਜਿਹੜੀ ਬਹੁਤ ਵਧੀਆ ਆ। ਉਹਦੇ ਅਕਸ ਨੂੰ ਲੈ ਕੇ ਵਕੀਲ, ਸਪੋਰਟਰ ਜਿੰਨੇ ਵੀ ਹੈਗੇ ਆ, ਪੜ੍ਹਿਆ ਲਿਖਿਆ ਵਰਗ ਆ, ਟੀਚਰ ਆ, ਸਟੂਡੈਂਟ ਆ, ਉਹ ਖੁੱਲ੍ਹ ਕੇ ਹਾਥੀ ਦੇ ਪੱਖ ਵਿੱਚ ਆ ਰਹੇ ਆ।
ਸਰ, ਜਲੰਧਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇੱਕ ਵਾਰ?
ਜਲੰਧਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਭਾਈਚਾਰੇ ਨੂੰ ਐਤਕੀ ਬਹੁਤ ਵਧੀਆ ਇਮਾਨਦਾਰ ਜਿਹੜਾ ਆ ਮੈਂਬਰ ਪਾਰਲੀਮੈਂਟ ਮਿਲਿਆ ਆ ਬਲਵਿੰਦਰ ਕੁਮਾਰ ਐਡਵੋਕੇਟ ਜੀ, ਇਹਨੂੰ ਵੱਧ ਤੋਂ ਵੱਧ ਸਪੋਰਟ ਤੇ ਵੋਟ ਕਰਕੇ ਤੇ ਜਿਤਾਓ ਤੇ ਪਾਰਲੀਮੈਂਟ 'ਚ ਪਹੁੰਚਾਓ।
ਧੰਨਵਾਦ। ਹਾਂਜੀ।
ਹੈਲੋ, ਮੈਂ ਕੁਲਦੀਪ ਕੁਮਾਰ, ਦਫ਼ਤਰ ਇੰਚਾਰਜ ਬਹੁਜਨ ਸਮਾਜ ਪਾਰਟੀ ਨਕੋਦਰ। ਅੱਜ ਵਾਰਡ ਨੰਬਰ 8 ਮਹੱਲਾ ਸਰਾਏ ਵਿੱਚ ਬਹੁਜਨ ਸਮਾਜ ਪਾਰਟੀ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਵਿੱਚ ਬਹੁਤ ਵਧੀਆ ਹੁੰਗਾਰਾ ਸਾਨੂੰ ਮਿਲ ਰਿਹਾ। ਲੋਕੀ ਬਹੁਤ ਯਾਨੀ ਕਿ ਸ਼ਰਧਾ ਨਾਲ ਵੋਟ ਪਾ ਰਹੇ ਆ। ਸਾਨੂੰ ਉਮੀਦ ਆ ਕਿ ਬਲਵਿੰਦਰ ਕੁਮਾਰ ਇਸ ਵਾਰ ਜੇਤੂ ਹੋਣਗੇ ਜਲੰਧਰ ਤੋਂ। ਜੈ ਭੀਮ, ਧੰਨਵਾਦ।
ਸਰ, ਵੱਖ-ਵੱਖ ਪਾਰਟੀਆਂ ਦੇ ਵਿੱਚ ਜਿਹੜੇ ਦਲ ਬਦਲੂ ਉਮੀਦਵਾਰ ਬਣਾਏ ਗਏ ਆ, ਤੁਹਾਨੂੰ ਲੱਗਦਾ ਕਿ ਬਸਪਾ ਦਾ ਉਮੀਦਵਾਰ ਜਿਹੜਾ ਉਹਨਾਂ ਤੇ ਭਾਰੂ ਹੈ ਇਸ ਸਮੇਂ?
ਸਾਰਿਆਂ ਦੇ ਭਾਰੂ ਹੈ ਬਲਵਿੰਦਰ ਕੁਮਾਰ, ਕਿਉਂਕਿ ਬਲਵਿੰਦਰ ਕੁਮਾਰ ਇੱਕ ਪੜ੍ਹਿਆ ਲਿਖਿਆ ਇਮਾਨਦਾਰ ਅਕਸ ਤੇ ਇਨਸਾਨ ਹਨ। ਬਾਕੀ ਤੁਸੀਂ ਦੇਖਿਆ ਵੀ ਟੀਨੂ ਹੋ ਗਿਆ ਜਾਂ ਕੋਈ ਹੋਰ ਵੀ ਪਾਰਟੀਆਂ ਹੈਗੀਆਂ, ਸਾਰੇ ਦਲ ਬਦਲੂ ਹੀ ਆ। ਪਹਿਲਾਂ ਪਹਿਲਾਂ ਭਾਜਪਾ 'ਚ ਗਏ, ਫਿਰ ਕਾਂਗਰਸ ਵਿੱਚ, ਫਿਰ ਆਪ ਵਿੱਚ ਸ਼ਾਮਲ ਹੋ ਗਏ।
ਜੀ ਸਰ, ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖ ਰਹੇ ਆ ਬਲਵਿੰਦਰ ਕੁਮਾਰ ਦਾ?
ਮੁਕਾਬਲਾ ਅਸੀਂ ਕਿਸੇ ਨਾਲ ਵੀ ਨਹੀਂ ਸਮਝਦੇ। ਬਲਵਿੰਦਰ ਕੁਮਾਰ ਭਾਰੀ ਬਹੁਮਤ ਦੇ ਨਾਲ ਜੇਤੂ ਹੋਣਗੇ। Thank you.
ਸਾਥੀਓ, ਤੁਸੀਂ ਦੇਖ ਸਕਦੇ ਹੋ ਨਕੋਦਰ ਵਾਰਡ ਨੰਬਰ 8 ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜਿਹੜੇ ਸਾਥੀ ਬੂਥ ਤੇ ਬੈਠੇ ਆ, ਉਹ ਕਹਿ ਰਹੇ ਕਿ ਬਲਵਿੰਦਰ ਕੁਮਾਰ ਜਿਹੜੇ ਆ ਉਹ ਭਾਰੀ ਬਹੁਮਤ ਨਾਲ ਜਿੱਤਣਗੇ ਔਰ ਮੁਕਾਬਲਾ ਜਿਹੜਾ ਕੋਈ ਵੀ ਕੈਂਡੀਡੇਟ ਦੂਸਰੀਆਂ ਪਾਰਟੀਆਂ ਦਾ ਨਹੀਂ ਕਰ ਸਕਦਾ। 22 Live News ਤੇ ਜਿੰਨੇ ਵੀ ਸਾਥੀ ਦੇਖਦੇ ਪਏ ਆ, ਧੰਨਵਾਦ ਤੁਹਾਡਾ।